ਪ੍ਰਵਾਸੀਆਂ ਬਾਰੇ ਤੁਹਾਡੇ ਕੀ ਵਿਚਾਰ ਨੇ? ਜਿਵੇਂ ਉਹਨਾਂ ਦੀ ਵੋਟਸ ਇੱਥੇ ਕਾਊਂਟ ਹੋ ਰਹੀਆਂ ਨੇ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਤੇ ਇੱਕ ਪੰਜ- ਅਹ ਜਿਹੜੇ ਪ੍ਰਵਾਸੀ ਲੋਕ ਇੱਥੇ ਜ਼ਮੀਨਾਂ ਖਰੀਦ ਰਹੇ ਨੇ, ਉਹਨਾਂ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਦੇਖੋ, ਜਿਹੜੀ ਵੋਟ ਕਾਊਂਟ ਹੈਗੀ, ਪਹਿਲਾਂ ਮੈਂ ਉਸ ਬਾਰੇ ਤੇ ਗੱਲ ਕਰੂੰਗਾ। ਜਿਹੜੀ ਵੋਟ ਕਾਊਂਟ ਆ, ਉਹ ਗਲਤ ਹੈ ਜੀ। ਕਈ ਲੋਕ ਨਾ ਦੋ ਦੋ ਢਾਈ ਢਾਈ ਸੌ ਪਿੱਛੇ ਵਿਕ ਜਾਂਦੇ ਨੇ ਵੋਟਾਂ ਲਈ, ਜੋ ਚੀਜ਼ ਗਲਤ ਹੈ। ਕਿ ਵੋਟ ਕਾਊਂਟ ਦੇਖੋ, ਇੱਕ ਵੋਟਰ ਦਾ ਹੱਕ ਹੈ ਜਿਹੜਾ ਇੱਥੇ ਸ਼ੁਰੂ ਤੋਂ ਰਹਿੰਦਾ ਆ ਰਿਹਾ ਵਾ, ਠੀਕ ਹੈ। ਉਹ ਫਿਰ ਚੀਜ਼ ਗਲਤ ਹੋ ਜਾਂਦੀ, ਕਿਉਂਕਿ ਦੇਖੋ, ਜਿਹੜਾ ਬੰਦਾ ਰਹਿੰਦਾ ਨਾ, ਉਹਨੂੰ ਪਤਾ ਉਸ ਬੰਦੇ ਦਾ ਉਹ ਕੀ ਬੈਕਗ੍ਰਾਉਂਡ ਤੋਂ ਬਿਲੋਂਗ ਕਰਦਾ, ਕਿਸ ਲੈਵਲ ਦਾ ਬੰਦਾ ਤੇ ਕੀ ਲੋਕਾਂ ਦੀ ਮਦਦ ਕਰ ਸਕਦਾ ਕਿ ਨਹੀਂ ਕਰ ਸਕਦਾ, ਜੋ ਮੇਨ ਇਲੈਕਸ਼ਨ ਦਾ ਮੁੱਦਾ ਹੁੰਦਾ, ਠੀਕ ਹੈ। ਤੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਜੀ, ਉਹ ਬਾਹਰੋਂ ਆਏ ਆ। ਉਹ ਚੀਜ਼ ਮੈਂ ਉਹਨੂੰ ਗਲਤ ਗਿਣਦਾ, ਕਿਉਂਕਿ ਉਹਨਾਂ ਦਾ ਕੋਈ ਰਾਈਟ ਨਹੀਂ ਹੈਗਾ ਇਸ ਚੀਜ਼ ਤੇ। ਬਾਕੀ ਜੇ ਹੈਗਾ ਵਾ ਤੇ ਫਿਰ Himachal ਦੇ ਵਿੱਚ ਵੀ ਇਹ ਰਾਈਟ ਪੰਜਾਬੀਆਂ ਨੂੰ ਵੀ ਹੋਣਾ ਚਾਹੀਦਾ ਵਾ ਤੇ ਬਾਕੀ ਸਟੇਟਸ ਦੇ ਵਿੱਚ ਵੀ ਹੋਣਾ ਚਾਹੀਦਾ ਵਾ। ਮਤਲਬ ਕਿ ਫਿਰ ਹਰ ਪਾਸੇ ਇਕੁਐਲਿਟੀ ਹੋਣੀ ਚਾਹੀਦੀ, ਕਿਸੇ ਨਾਲ ਵੀ ਫਿਰ ਇਹ ਚੀਜ਼ ਨਹੀਂ ਹੋਣੀ ਚਾਹੀਦੀ ਕਿ ਹਾਂ, Himachal 'ਚ ਇਦਾਂ ਤੇ Punjab 'ਚ ਇਦਾਂ। Equal rules, equal nation.
ਪ੍ਰਵਾਸੀ ਇੱਥੇ ਆ ਰਹੇ, ਇੱਥੇ ਕੰਮ ਕਰ ਰਿਹਾ, ਸਾਨੂੰ ਉਹਦੀ ਲੋੜ ਚੌਵੀ ਘੰਟੇ ਹੈ। ਕਈ ਫੈਕਟਰੀਆਂ 'ਚ ਲੇਡੀਜ਼ ਦੀ, ਅ, ਘਰ 'ਚ ਹੋਮ ਮੇਡਸ ਲਈ, ਤੇ ਜੇ ਉਹ ਇੱਥੇ ਆਪਣਾ ਅ, ਰਹਿਣ ਆਪਣਾ ਰਹਿਣ ਬਸੇਰਾ ਬਣਾ ਰਹੇ ਹੈ, ਜੇ ਅਸੀਂ ਉਹਨੂੰ ਉਹਨਾਂ ਨੂੰ ਇੱਕ ਕਨੈਕਸ਼ਨ, ਟੂਟੀਆਂ ਜਾਂ ਮਤਲਬ ਜੋ ਵੀ ਅਲਾਉ ਕਰ ਰਹੇ ਹਾਂ being a resident of Punjab, ਤੇ ਫਿਰ ਉਹਨਾਂ ਨੂੰ ਵੋਟ ਪਾਉਣ ਦਾ ਹੱਕ ਵੀ ਹੋਣਾ ਚਾਹੀਦਾ। ਜੇ ਉਹਨਾਂ ਨੂੰ ਹੱਕ ਨਹੀਂ ਹੈ ਤਾਂ ਫਿਰ ਕੈਨੇਡਾ ਰਹਿ ਰਹੇ ਜਿਹੜੇ ਐਨ ਆਰ ਆਈਜ਼ ਨੇ, ਜਿਹੜੇ ਉੱਥੇ ਦੇ ਗ੍ਰੀਨ ਕਾਰਡ ਹੋਲਡਰ ਨੇ ਅਮਰੀਕਾ, ਕੈਨੇਡਾ ਦੇ, ਉਹਨਾਂ ਨੂੰ ਉੱਥੇ ਵੋਟ ਪਾਉਣ ਦਾ ਹੱਕ ਨਹੀਂ ਹੋਣਾ ਚਾਹੀਦਾ? ਪਰ ਉਹ ਤਾਂ ਉੱਥੇ ਵੋਟ ਪਾ ਰਹੇ ਨੇ, ਤੇ ਤੁਸੀਂ ਉਹਨੂੰ ਡਿਫਰੈਂਸ਼ੀਏਟ ਤਾਂ ਨਹੀਂ ਕਰ ਸਕਦੇ।
Equal rule for all nation, ਕਿ ਸੇਮ ਰੂਲ ਹੋਣਾ ਚਾਹੀਦਾ, ਕਿ ਇਹ ਨਹੀਂ ਕਿ ਭੇਦਭਾਵ ਨਹੀਂ ਕਰਨਾ ਚਾਹੀਦਾ ਸਾਨੂੰ ਕਿਸੇ ਨਾਲ ਵੀ। ਅਗਲੇ ਖਰੀਦ ਸਕਦੇ ਤੇ ਸਾਨੂੰ ਵੀ ਖਰੀਦਣ ਦਾ ਪੂਰਾ ਰਾਈਟ ਹੋਣਾ ਚਾਹੀਦਾ।
ਅੱਛਾ, ਕੀ ਲੱਗਦਾ ਕਿ ਪ੍ਰਵਾਸੀਆਂ ਦੇ Punjab ਦੇ ਵਿੱਚ ਹੋਣ ਦੇ ਨਾਲ ਖਾਸ ਕਰ ਪੰਜਾਬੀਆਂ ਨੂੰ ਨੁਕਸਾਨ ਕੀ ਹੈ ਤੇ ਫਾਇਦੇ ਕੀ ਨੇ?
ਨੁਕਸਾਨ ਇਹ ਹੈ ਕਿ ਜਿਹੜੇ ਪ੍ਰਵਾਸੀ ਆ, ਬਾਹਰੋਂ ਆਉਂਦੇ ਆ, ਲੇਬਰ ਆਉਂਦੀ ਹੈ, ਉਹ ਅਗਲੇ ਬੰਦੇ ਸਾਰੇ ਉਹਨਾਂ ਤੋਂ ਸਾਰੇ ਕੰਮ ਕਰਾ ਰਹੇ ਆ। ਸਾਰੇ ਲੇਬਰ ਦਾ ਰੋਲ ਜ਼ਿਆਦਾ ਵੱਧ ਗਿਆ, ਜਿਹੜਾ ਪੰਜਾਬੀ ਉਹਨਾਂ ਦਾ ਘਟ ਗਿਆ। ਪੰਜਾਬੀਆਂ ਨੂੰ ਕੰਮ ਨਹੀਂ ਮਿਲ ਰਿਹਾ, ਲੇਬਰ ਨੂੰ ਜ਼ਿਆਦਾ ਕੰਮ ਮਿਲ ਰਿਹਾ। ਇਹ ਸਾਰੇ ਰੀਜ਼ਨ ਹੈਗੇ।
ਅੱਧਾ ਹਿੰਦੁਸਤਾਨ ਦਿੱਲੀ 'ਚ ਆ ਕੇ ਵਸਿਆ ਹੋਇਆ। ਦਿੱਲੀ ਤੁਹਾਨੂੰ ਮਦਰਾਸੀ, ਬੰਗਾਲੀ ਸਭ ਮਿਲ ਜਾਣਗੇ। ਜੇ ਉੱਥੇ ਰਹਿ ਕੇ ਉਹਨਾਂ ਨੂੰ ਵੋਟ ਪਾਉਣ ਦਾ ਹੱਕ ਹੈ, ਤੇ ਜਿਹੜੇ ਸਾਡੇ ਪ੍ਰਵਾਸੀ ਭਰਾ ਭੈਣ ਭਰਾ ਨੇ, ਉਹਨਾਂ ਨੂੰ ਵੀ Punjab 'ਚ ਰਹਿ ਕੇ ਵੋਟ ਪਾਉਣ ਦਾ ਹੱਕ ਹੈ। ਜਾਂ ਤਾਂ ਉਹਨਾਂ ਨੂੰ ਅਲਾਉ ਨਾ ਕਰੋ ਤੁਸੀਂ ਇੱਥੇ ਦੇ, ਅਮ, ਤੁਸੀਂ ਇੱਕ ਜੇ ਤੁਸੀਂ ਉਹਨਾਂ ਨੂੰ ਰਜਿਸਟਰੀ ਕਰਕੇ ਦੇ ਰਹੇ ਹੋ ਪਲਾਟ ਦੀ, ਉਹ ਰਹਿ ਰਹੇ ਨੇ ਆਫੀਸ਼ੀਅਲੀ, ਫਿਰ ਤਾਂ ਉਹਨਾਂ ਨੂੰ ਹੱਕ ਹੋਣਾ ਚਾਹੀਦਾ। ਮੇਰੇ ਹਿਸਾਬ ਨਾਲ ਤਾਂ ਕੋਈ ਗਲਤ ਨਹੀਂ।
ਉੱਧਰੋਂ ਪ੍ਰਵਾਸੀ ਜਿਹੜੇ Punjab 'ਚ ਆ ਕੇ ਰਹਿ ਰਹੇ ਨੇ, ਉੱਥ ਇੱਥੋਂ ਉਹਨਾਂ ਦੀ ਵੋਟ ਵੀ ਬਣ ਜਾਂਦੀਆਂ ਨੇ, ਇਹ ਗੱਲ ਗਲਤ ਹੈ ਬਿਲਕੁਲ। ਹੁਣ ਜਿਵੇਂ ਕਿ ਆਪਾਂ ਇੱਕ ਵਿਲੇਜ ਹੈ, ਜਲੰਧਰ ਨਾਲ ਜੁੜਦਾ ਹੈ, ਪਰ ਨਾਮ ਨਹੀਂ ਲੈ ਸਕਦੇ ਉਹਦਾ। ਉੱਥੇ ਇੱਦਾਂ ਹੀ ਪ੍ਰਵਾਸੀਆਂ ਨੇ ਆਪਣਾ ਸਰਪੰਚ ਖੜਾ ਕਰ ਰਿਹਾ ਜੀ। ਉੱਥੇ ਇਹ ਪੰਜਾਬੀਆਂ ਨਾਲੋਂ ਜ਼ਿਆਦਾ ਸਰਪੰਚ ਉੱਥੇ ਸੀਗੇ ਆਪਣੇ ਪਰਿ- ਪ੍ਰਵਾਸੀ, ਉਹਨਾਂ ਨੇ ਆਪਣਾ ਸਰਪੰਚ ਬਣਾ ਲਿਆ। ਇੱਦਾਂ ਹੀ ਕੱਲ੍ਹ ਨੂੰ ਜੇ ਇਹੀ ਕੰਮ ਹੁੰਦਾ ਤਾਂ ਸਾਨੂੰ Punjab ਦੀ ਦਿੱਕਤ ਸਾਨੂੰ ਆਉਣੀ, ਉਹਨਾਂ ਦੀ ਆਬਾਦੀ ਵੱਧ ਜਾਣੀ ਹੈ।
ਲੱਗਦਾ ਤੁਹਾਨੂੰ ਪ੍ਰਵਾਸੀ ਨੂੰ Punjab ਦੇ ਵਿੱਚ ਆ ਕੇ ਵੋਟ ਪਾਉਣ ਦਾ ਹੱਕ ਹੋਣਾ ਚਾਹੀਦਾ?
ਉਹ ਸਾਡੇ ਲੀਡਰ ਗਲਤ ਹੈ ਨਾ। ਸਾਡੇ ਆਪੇ ਲੀਡਰ ਜਿਹੜੇ ਆ ਨਾ, ਉਹ ਆਪਣੇ ਆਪਣੀ ਸੀਟ ਵਾਸਤੇ ਮਿਸਯੂਜ਼ ਕਰਦੇ ਆ ਉਹਨਾਂ ਨੂੰ, ਉਹਨਾਂ ਦੀ ਵੋਟਾਂ ਬਣ ਗਈ। ਜਦੋਂ ਵੋਟ ਬਣ ਜਾ, ਅਗਲਾ ਕਹਿੰਦਾ ਵੋਟ ਬਣ ਗਈ ਹੈ, ਜਦੋਂ ਕਦੇ ਘਰ ਬਣਾਉਣ ਲੱਗਦੇ ਆ ਜਾਂ ਜ਼ਮੀਨ ਲੈਂਦੇ ਆ, ਵੀ ਆਪਾਂ ਰਜਿਸਟਰੀ ਕਰਾਉਂਦੇ ਆ, ਉਹ ਉਹ ਵੋਟਰ ਕਾਰਡ ਮੰਗਦੇ ਆ, ਉਹ ਵੋਟਰ ਕਾਰਡ ਦਿਖਾਉਂਦੇ ਆ। ਉਹਦੇ ਵਿੱਚ ਜਿਹੜੇ ਸਾਡੇ ਲੀਡਰ ਆ, ਉਹ ਗਲਤ ਹੈਗੇ ਆ। ਲੀਡਰ ਆਪਣੇ ਦੋ ਚਾਰ ਪੰਜ ਸਾਲ ਵਾਸਤੇ, ਸਾਡੇ ਵਾਸਤੇ, ਜਿਹੜੀ ਸਾਡੀ ਜਨਰੇਸ਼ਨ ਆਉਣ ਵਾਲੀ, ਉਹਨਾਂ ਵਾਸਤੇ ਔਖਾ ਹੈਗਾ, ਹੋਰ ਗੱਲ ਕੋਈ ਨਹੀਂ ਹੈਗੀ। ਉਹਦੇ ਵਾਸਤੇ ਔਖਾ, ਕਿਉਂਕਿ ਅਸੀਂ ਤਾਂ ਆਪਣੀ ਜ਼ਿੰਦਗੀ ਮੈਂ ਕੱਢ ਲਈ, ਬੱਚੇ ਜਿਹੜੇ ਸਾਡੇ ਉਹ ਔਖੇ ਹੋਣਗੇ। ਠੀਕ ਹੈ, ਕਿੱਥੇ ਇੱਕ ਪੰਜਾਬੀ ਹੈ, ਇੱਕ ਭਈਆ ਆ, ਦੋਨੇ ਇਕੁਅਲ ਹੋ ਜਾਣਗੇ, ਕੀ ਫਾਇਦਾ ਉਹਦਾ ਫਿਰ? ਪੰਜਾਬ ਪੰਜਾਬ ਨਹੀਂ ਰਹਿਣਾ ਹੈਗਾ, ਠੀਕ ਹੈ ਨਾ? ਉਹਦੇ ਵਿੱਚ ਇਹ ਗਲਤ ਗੱਲ ਹੈਗੀ ਹੈ ਨਾ।
ਪ੍ਰਵਾਸੀਆਂ ਦੇ ਪੰਜਾਬ ਦੇ ਵਿੱਚ ਹੋਣ ਦੇ ਨਾਲ ਪੰਜਾਬੀਆਂ ਨੂੰ ਕਿੰਨੇ ਕੁ ਫਾਇਦੇ ਨੇ ਤੇ ਕਿੰਨੇ ਕੁ ਨੁਕਸਾਨ ਨੇ?
ਦੇਖੋ, ਫਾਇਦਾ ਤਾਂ ਇਹੀ ਹੈ ਜੀ, ਆਪ ਆਲਸ ਸੰਭਾਲੋ ਤੇ ਕੰਮ ਉਹਨਾਂ ਕਰਾਈ ਚੱਲੋ। ਆਪ ਵਿਹਲੇ ਬੈਠੇ ਰਹਿਣਾ ਜੀ ਕਾਊਂਟਰਾਂ ਦੇ ਉੱਤੇ ਬਹਿ ਕੇ, ਜਾਂ ਕੋਈ ਵੀ ਆਪਾਂ ਕਹੀਏ ਕੋਈ ਫੈਕਟਰੀ ਹੈ, ਕੋਈ ਕੁਛ ਹੈ, ਆਪ ਵਿਹਲੇ ਬਹਿਣਾ ਜੀ ਬਾਊ ਬਣ ਕੇ, ਬਾਕੀ ਇਹਨੇ ਵਰਕ ਕਰੀ ਜਾਣਾ ਵਾ। ਦੇਖੋ, ਉਹਦੇ ਨਾਲ ਕੀ ਹੁੰਦਾ, ਸਰੀਰ ਦੀ ਸਭ ਤੋਂ ਜ਼ਿਆਦਾ ਬਿਮਾਰੀਆਂ ਵੱਧਦੀਆਂ। ਨੋ ਵਰਕਆਊਟ, ਕੁਛ ਨਹੀਂ, ਕੋਈ ਕੰਮ ਨਹੀਂ, ਕੋਈ ਲੈਣ ਦੇਣ ਨਹੀਂ, ਬਸ ਬੈਠੇ ਰਹਿਣਾ। ਉਹਦੇ ਨਾਲ ਕੀ ਹੁੰਦਾ ਵਾ, ਦੇਖੋ, ਆਪਣੇ ਅੰਦਰ ਫੈਟ ਜਮ੍ਹਾਂ ਹੁੰਦੀ ਹੈ, ਓਨਾ ਹੀ ਨੁਕਸਾਨ ਹੁੰਦਾ ਸਰੀਰ ਨੂੰ, ਓਨਾ ਹੀ ਜਲਦੀ ਦੀ ਉਮਰ ਘਟਦੀ ਬੰਦੇ ਦੀ। ਮਤਲਬ ਇਹ ਕਿ ਆਪ ਵੀ ਇਹ ਨਹੀਂ ਕਹਿੰਦਾ ਕਿ ਉਹਨਾਂ ਨੂੰ ਕੰਮ, ਉਹਨਾਂ ਨੂੰ ਵੀ ਰੋਜ਼ਗਾਰ ਮਿਲਣਾ ਚਾਹੀਦਾ, ਬਟ ਇਹ ਕਿ ਰੋਜ਼ਗਾਰ ਬਹੁਤ ਡਾਊਨ ਜਾ ਰਿਹਾ, ਜਿਹਦੇ ਕਰਕੇ ਪੰਜਾਬੀਆਂ ਨੂੰ ਵੀ ਪ੍ਰੋਪਰ ਸਪੇਸ ਨਹੀਂ ਮਿਲ ਪਾਉਂਦੀ।
ਪਹਿਲੇ ਇੱਥੋਂ ਬੱਚੇ ਜਾਂਦੇ ਆ ਸਟੂਡੈਂਟ ਵੀਜ਼ਾ ਲੈ ਕੇ, ਫਿਰ ਉੱਥੇ ਪੀਆਰ ਅਪਲਾਈ ਕਰਦੇ ਆ। ਪੀਆਰ ਲੈਣ ਦੇ ਬਾਅਦ ਉਹ ਲੈਂਦੇ, ਉਹਦੇ ਪਰਮਨੈਂਟ ਰੈਜ਼ੀਡੈਂਟ ਬਣਦੇ ਉੱਥੇ ਦੇ। ਉਹਦੇ ਬਾਅਦ ਉਹਨਾਂ ਨੂੰ VOTING art voting rights ਆ ਜਾਂਦੇ ਆ। ਅਗਰ ਦੇਸ਼ ਬਦਲ ਕੇ ਬੰਦਾ ਲੈ ਸਕਦਾ ਹੈ VOTING rights, ਇਹ ਤਾਂ ਆਪਣੇ ਦੇਸ਼ ਦੇ ਆ। ਤੁਸੀਂ ਆਪਣਾ ਘਰ ਲੈ ਲਓ, ਤੁਹਾਨੂੰ ਮੇਡਸ ਨਹੀਂ ਮਿਲਣੀਆਂ। ਤੁਸੀਂ ਫੈਕਟਰੀ ਚਲੇ ਜਾਓ, ਤੁਹਾਨੂੰ ਫੈਕਟਰੀ 'ਚ ਲੇਬਰ ਨਹੀਂ ਮਿਲਣੀ। ਤਾਂ ਮੈਮ, ਕਿੱਦਾਂ ਗੁਜ਼ਾਰਾ ਕਰਾਂਗੇ? ਗੁਜ਼ਾਰਾ ਛੱਡੋ, ਮੇਨ ਇਹ ਹੈ ਕਿ if they are earning from here, they are paying tax. ਅਗਰ ਟੈਕਸ ਪੇ ਕਰਦੇ ਪਏ ਆ ਤੇ ਟੈਕਸ ਵੀ ਪੇ ਕਰ ਰਹੇ, ਕੁਝ ਹੋਣੇ ਇਦਾਂ ਦੇ ਵੀ ਟੈਕਸ ਵੀ ਕਰ ਰਹੇ, ਮੇਬੀ ਦਸ ਪਰਸੈਂਟ ਹੋਣਗੇ, ਪੰਜ ਪਰਸੈਂਟ ਹੋਣਗੇ। ਤਾਂ ਗਵਰਨਮੈਂਟ ਟੈਕਸ ਲੈ ਰਹੀ ਹੈ ਤਾਂ ਗਵਰਨਮੈਂਟ ਉਹਨਾਂ ਨੂੰ ਫੈਸਿਲਿਟੀ ਵੀ ਦੇਣਾ ਚਾਹੀਦੀ ਹੈ, ਤਾਂ ਉਹਨਾਂ ਨੂੰ ਹੱਕ ਹੋਣਾ ਚਾਹੀਦਾ, ਹਰ ਚੀਜ਼ ਦਾ ਹੱਕ ਹੋਣਾ ਚਾਹੀਦਾ। They are also humans.
Punjabi ਲੋਕ ਜਿਵੇਂ Himachal ਦੇ ਵਿੱਚ ਜ਼ਮੀਨਾਂ ਨਹੀਂ ਖਰੀਦ ਸਕਦੇ, ਪ੍ਰਵਾਸੀ ਆ ਕੇ Punjab ਦੇ ਵਿੱਚ ਜ਼ਮੀਨਾਂ ਜਿਹੜੀਆਂ ਨੇ ਉਹ ਖਰੀਦ ਲੈਂਦੇ ਨੇ, ਉਹਨਾਂ ਨੂੰ ਤੁ- ਤੁਸੀਂ ਕਿਵੇਂ ਵੇਖਦੇ ਹੋ ਕਿ ਇਹਨਾਂ ਨੂੰ ਹੱਕ ਹੋਣਾ ਚਾਹੀਦਾ ਇੱਥੇ ਜ਼ਮੀਨ ਖਰੀਦਣ ਦਾ?
ਦੇਖੋ, ਹੱਕ ਮੈਂ ਇਸ ਚੀਜ਼ ਦਾ ਡਬਲ ਮਾਈਂਡਡ ਨਾ, ਦੇਖੋ, ਹੋਣਾ ਵੀ ਚਾਹੀਦਾ ਤੇ ਨਹੀਂ ਵੀ ਹੋਣਾ ਚਾਹੀਦਾ। ਉਹਦਾ ਕਾਰਨ ਇਹ ਹੋਣਾ ਕਿਉਂ ਚਾਹੀਦਾ, ਕਿਉਂਕਿ ਦੇਖੋ, ਸਾਨੂੰ ਵੀ ਫਿਰ ਸਾਡਾ ਪ੍ਰੋਪਰ ਰਾਈਟ ਹੈ, ਅਸੀਂ Himachal ਦੇ ਵਿੱਚ ਆਪਣਾ ਜਾ ਕੇ, ਜੇ ਪੰਜਾਬੀ ਲੋਕ ਸ਼ੌਕੀਨ ਹੈਗੇ, ਰੈਸਟੋਰੈਂਟਸ ਓਪਨ ਕਰਨਾ ਚਾਹੁੰਦੇ, ਕੁਝ ਕਰ ਸਕਦੇ ਆ, ਉੱਥੇ ਉਹਨਾਂ ਨੂੰ ਰੈਂਟਲ ਪਲੇਸ ਲੈਣੀਆਂ ਪੈਂਦੀਆਂ ਨੇ, ਉਹ ਕਦੇ ਵੀ ਆਪਣੀ ਓਨ ਨਹੀਂ ਕਰ ਸਕਦੇ ਪੂਰੀ ਲਾਈਫ। ਤੇ ਉਸ ਚੀਜ਼ ਨੂੰ ਮੈਂ ਬਿਲਕੁਲ ਡਿਨਾਈ ਕਰਦਾ, ਗਲਤ ਹੈ। ਦੇਖੋ, ਫਿਰ ਜੇ ਉਹਨਾਂ ਨੂੰ ਰਾਈਟ ਨਹੀਂ, ਫਿਰ ਇੱਥੇ ਵੀ ਕਿਸੇ ਨੂੰ ਕੋਈ ਰਾਈਟ ਨਹੀਂ ਬਣਦਾ।
ਜਦੋਂ ਕਿਸੇ ਨੂੰ ਹੱਕ ਬਣ ਜਾਂਦਾ, ਅਗਲਾ ਕਹਿੰਦਾ ਮੈਂ ਹੀ ਮੈਂ ਆ। ਇਸ ਕਰਕੇ ਉਹ ਗਲਤ ਗੱਲ ਹੈਗੀ ਆ, ਕਿਉਂਕਿ ਅਸੀਂ ਨਹੀਂ ਬਾਹਰ ਲੈ ਸਕਦੇ, ਠੀਕ ਹੈ ਨਾ?
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸੁਰਖਾਬ ਮੀਡੀਆ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਪ੍ਰਵਾਸੀਆਂ ਦਾ ਮੁੱਦਾ ਕਾਫੀ ਸਮੇਂ ਤੋਂ ਗਰਮਾਇਆ ਹੋਇਆ ਹੈ। ਪਹਿਲਾਂ ਸੁਰਖਾਬ ਮੀਡੀਆ ਦੇ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਸੀ ਕਿ ਅਸੀਂ ਪ੍ਰਵਾਸੀਆਂ ਦੇ ਵਿਚਾਰ ਜਿਹੜੇ ਉਹ ਤੁਹਾਡੇ ਸਨਮੁਖ ਰੱਖੇ ਸਨ ਕਿ ਉਹ Punjab ਦੇ ਬਾਰੇ ਤੇ ਪੰਜਾਬੀਅਤ ਦੇ ਬਾਰੇ ਕੀ ਸੋਚਦੇ ਨੇ। ਤਾਂ ਹੁਣ ਅਸੀਂ Punjab ਦੇ ਰਹਿਣ ਵਾਲੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਪ੍ਰਵਾਸੀਆਂ ਬਾਰੇ ਉਹ ਕੀ ਸੋਚਦੇ ਨੇ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਪ੍ਰਵਾਸੀ ਜਿਹੜੇ ਨੇ ਇੱਥੇ ਜ਼ਮੀਨਾਂ ਵੀ ਖਰੀਦ ਰਹੇ ਨੇ, ਪ੍ਰਵਾਸੀਆਂ ਦੀਆਂ ਵੋਟਸ ਵੀ ਜਿਹੜੀਆਂ ਨੇ ਉਹ ਸਾਡੇ ਪੰਜਾਬ ਦੇ ਵਿੱਚ ਕਾਊਂਟ ਹੋ ਰਹੀਆਂ ਨੇ, ਤੇ ਇਸੇ ਦੇ ਚੱਲਦੇ ਗੱਲਬਾਤ ਕਰਾਂਗੇ ਤਾਂ ਪੰਜਾਬੀ ਕੀ ਸੋਚਦੇ ਨੇ, ਤਾਂ ਬਹੁਤ ਸਾਰੇ ਦੁਕਾਨਦਾਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ, ਕੀ ਨਾਮ ਹੈ ਜੀ ਤੁਹਾਡਾ?
ਇਸ਼ੂ ਕਾਲਰਾ।
ਅੱਛਾ, ਤੁਹਾਡੇ ਤੋਂ ਜਾਣਨਾ ਚਾਹੁੰਦੀ ਕਿ ਪ੍ਰਵਾਸੀਆਂ ਬਾਰੇ ਤੁਹਾਡੇ ਕੀ ਵਿਚਾਰ ਨੇ, ਜਿਵੇਂ ਉਹਨਾਂ ਦੀ ਵੋਟਸ ਇੱਥੇ ਕਾਊਂਟ ਹੋ ਰਹੀਆਂ ਨੇ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ, ਤੇ ਇੱਕ ਪੰਜ- ਅਹ ਜਿਹੜੇ ਪ੍ਰਵਾਸੀ ਲੋਕ ਇੱਥੇ ਜ਼ਮੀਨਾਂ ਖਰੀਦ ਰਹੇ ਨੇ ਉਹਨਾਂ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਦੇਖੋ, ਜਿਹੜੀ ਵੋਟ ਕਾਊਂਟ ਹੈਗੀ, ਪਹਿਲਾਂ ਮੈਂ ਉਸ ਬਾਰੇ ਤੇ ਗੱਲ ਕਰੂੰਗਾ। ਜਿਹੜੀ ਵੋਟ ਕਾਊਂਟ ਆ ਉਹ ਗਲਤ ਹੈ ਜੀ। ਦੇਖੋ, ਕਿਉਂਕਿ ਮੈਂ ਹਰ ਕਿਸੇ ਨੂੰ ਦੇਖੋ ਹਰ ਕਿਸੇ ਨੂੰ ਜੱਜ ਕਰਨ ਦਾ ਮੇਰਾ ਵੀ ਰਾਈਟ ਨਹੀਂ ਹੈ, ਬਟ ਮੈਂ ਇਹ ਚੀਜ਼ ਇਹਦਾ ਕਈ ਲੋਕ ਨਾ ਦੋ ਦੋ ਢਾਈ ਢਾਈ ਸੌ ਪਿੱਛੇ ਵਿਕ ਜਾਂਦੇ ਨੇ ਵੋਟਾਂ ਲਈ, ਜੋ ਚੀਜ਼ ਗਲਤ ਹੈ। ਕਿ ਵੋਟ ਕਾਊਂਟ ਦੇਖੋ, ਇੱਕ ਵੋਟਰ ਦਾ ਹੱਕ ਹੈ ਜਿਹੜਾ ਇੱਥੇ ਸ਼ੁਰੂ ਤੋਂ ਰਹਿੰਦਾ ਆ ਰਿਹਾ ਵਾ, ਠੀਕ ਹੈ, ਉਹ ਫਿਰ ਚੀਜ਼ ਗਲਤ ਹੋ ਜਾਂਦੀ, ਕਿਉਂਕਿ ਦੇਖੋ ਜਿਹੜਾ ਬੰਦਾ ਰਹਿੰਦਾ ਨਾ ਉਹਨੂੰ ਪਤਾ ਉਸ ਬੰਦੇ ਦਾ ਉਹ ਕੀ ਬੈਕਗ੍ਰਾਉਂਡ ਤੋਂ ਬਿਲੋਂਗ ਕਰਦਾ, ਕਿਸ ਲੈਵਲ ਦਾ ਬੰਦਾ ਤੇ ਕੀ ਲੋਕਾਂ ਦੀ ਮਦਦ ਕਰ ਸਕਦਾ ਕਿ ਨਹੀਂ ਕਰ ਸਕਦਾ, ਜੋ ਮੇਨ ਇਲੈਕਸ਼ਨ ਦਾ ਮੁੱਦਾ ਹੁੰਦਾ, ਠੀਕ ਹੈ। ਤੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਜੀ, ਉਹ ਬਾਹਰੋਂ ਆਏ ਆ। ਉਹ ਚੀਜ਼ ਮੈਂ ਉਹਨੂੰ ਗਲਤ ਗਿਣਦਾ, ਕਿਉਂਕਿ ਉਹਨਾਂ ਦਾ ਕੋਈ ਰਾਈਟ ਨਹੀਂ ਹੈਗਾ ਇਸ ਚੀਜ਼ ਤੇ। ਬਾਕੀ ਜੇ ਹੈਗਾ ਵਾ ਤੇ ਫਿਰ Himachal ਦੇ ਵਿੱਚ ਵੀ ਇਹ ਰਾਈਟ ਪੰਜਾਬੀਆਂ ਨੂੰ ਵੀ ਹੋਣਾ ਚਾਹੀਦਾ ਵਾ ਤੇ ਬਾਕੀ ਸਟੇਟਸ ਦੇ ਵਿੱਚ ਵੀ ਹੋਣਾ ਚਾਹੀਦਾ ਵਾ। ਮਤਲਬ ਕਿ ਫਿਰ ਹਰ ਪਾਸੇ ਇਕੁਐਲਿਟੀ ਹੋਣੀ ਚਾਹੀਦੀ, ਕਿਸੇ ਨਾਲ ਵੀ ਫਿਰ ਇਹ ਚੀਜ਼ ਨਹੀਂ ਹੋਣੀ ਚਾਹੀਦੀ ਕਿ ਹਾਂ Himachal 'ਚ ਇੱਦਾਂ ਤੇ Punjab 'ਚ ਇੱਦਾਂ। Equal rules, equal nation.
ਤੇ ਪੰਜਾਬੀ ਲੋਕ ਜਿਵੇਂ Himachal ਦੇ ਵਿੱਚ ਜ਼ਮੀਨਾਂ ਨਹੀਂ ਖਰੀਦ ਸਕਦੇ, ਪ੍ਰਵਾਸੀ ਆ ਕੇ Punjab ਦੇ ਵਿੱਚ ਜ਼ਮੀਨਾਂ ਜਿਹੜੀਆਂ ਨੇ ਉਹ ਖਰੀਦ ਲੈਂਦੇ ਨੇ, ਉਹਨਾਂ ਨੂੰ ਤੁ- ਤੁਸੀਂ ਕਿਵੇਂ ਵੇਖਦੇ ਹੋ ਕਿ ਇਹਨਾਂ ਨੂੰ ਹੱਕ ਹੋਣਾ ਚਾਹੀਦਾ ਇੱਥੇ ਜ਼ਮੀਨ ਖਰੀਦਣ ਦਾ?
ਦੇਖੋ, ਹੱਕ ਮੈਂ ਇਸ ਚੀਜ਼ ਦਾ ਡਬਲ ਮਾਈਂਡਡ ਨਾ, ਦੇਖੋ ਹੋਣਾ ਵੀ ਚਾਹੀਦਾ ਤੇ ਨਹੀਂ ਵੀ ਹੋਣਾ ਚਾਹੀਦਾ। ਉਹਦਾ ਕਾਰਨ ਇਹ ਹੋਣਾ ਕਿਉਂ ਚਾਹੀਦਾ, ਕਿਉਂਕਿ ਦੇਖੋ ਸਾਨੂੰ ਵੀ ਫਿਰ ਸਾਡਾ ਪ੍ਰੋਪਰ ਰਾਈਟ ਹੈ, ਅਸੀਂ Himachal ਦੇ ਵਿੱਚ ਆਪਣਾ ਜਾ ਕੇ, ਜੇ ਪੰਜਾਬੀ ਲੋਕ ਸ਼ੌਕੀਨ ਹੈਗੇ, ਰੈਸਟੋਰੈਂਟਸ ਓਪਨ ਕਰਨਾ ਚਾਹੁੰਦੇ, ਕੁਝ ਕਰ ਸਕਦੇ ਆ, ਉੱਥੇ ਉਹਨਾਂ ਨੂੰ ਰੈਂਟਲ ਪਲੇਸ ਲੈਣੀਆਂ ਪੈਂਦੀਆਂ ਨੇ, ਉਹ ਕਦੇ ਵੀ ਆਪਣੀ ਓਨ ਨਹੀਂ ਕਰ ਸਕਦੇ ਪੂਰੀ ਲਾਈਫ। ਤੇ ਉਸ ਚੀਜ਼ ਨੂੰ ਮੈਂ ਬਿਲਕੁਲ ਡਿਨਾਈ ਕਰਦਾ, ਗਲਤ ਹੈ। ਦੇਖੋ ਫਿਰ ਜੇ ਉਹਨਾਂ ਨੂੰ ਰਾਈਟ ਨਹੀਂ, ਫਿਰ ਇੱਥੇ ਵੀ ਕਿਸੇ ਨੂੰ ਕੋਈ ਰਾਈਟ ਨਹੀਂ ਬਣਦਾ। ਬਟ ਜੇ ਉੱਧਰ ਸਾਰੇ ਜੇ ਪੰਜਾਬੀਆਂ ਨੂੰ ਹਰ ਜਗ੍ਹਾ ਰਾਈਟ ਹੈ ਤਾਂ ਐਵਰੀਵਨ ਹੈਜ਼ ਰਾਈਟ ਕਿ ਉਹ Punjab ਵਿੱਚ ਆਪਣੀ ਜਗ੍ਹਾ ਲੈਂਡ ਅਕਵਾਇਰ ਕਰ ਸਕਦਾ। ਬਟ ਆਹ ਚੀਜ਼ ਗਲਤ ਹੈ ਕਿ ਇੱਕ ਬੰਦਾ ਕਰ ਸਕਦਾ, ਇੱਕ ਬੰਦਾ ਨਹੀਂ ਕਰ ਸਕਦਾ। This is not fair, ਜੋ ਬਿਲਕੁਲ ਗਲਤ ਹੈ।
ਪ੍ਰਵਾਸੀਆਂ ਦੇ Punjab ਦੇ ਵਿੱਚ ਹੋਣ ਦੇ ਨਾਲ ਪੰਜਾਬੀਆਂ ਨੂੰ ਕਿੰਨੇ ਕੁ ਫਾਇਦੇ ਨੇ ਤੇ ਕਿੰਨੇ ਕੁ ਨੁਕਸਾਨ ਨੇ?
ਦੇਖੋ, ਫਾਇਦੇ ਤਾਂ ਇਹੀ ਹੈ ਜੀ, ਆਪ ਆਲਸ ਸੰਭਾਲੋ ਤੇ ਕੰਮ ਉਹਨਾਂ ਕਰਾਈ ਚੱਲੋ। ਆਪ ਵਿਹਲੇ ਬੈਠੇ ਰਹਿਣਾ ਜੀ ਕਾਊਂਟਰਾਂ ਦੇ ਉੱਤੇ ਬਹਿ ਕੇ, ਜਾਂ ਕੋਈ ਵੀ ਆਪਾਂ ਕਹੀਏ ਕੋਈ ਫੈਕਟਰੀ ਹੈ, ਕੋਈ ਕੁਛ ਹੈ, ਆਪ ਵਿਹਲੇ ਬਹਿਣਾ ਜੀ ਬਾਊ ਬਣ ਕੇ, ਬਾਕੀ ਨੇ ਵਰਕ ਕਰੀ ਜਾਣਾ ਵਾ। ਦੇਖੋ ਉਹਦੇ ਨਾਲ ਕੀ ਹੁੰਦਾ, ਸਰੀਰ ਦੀ ਸਭ ਤੋਂ ਜ਼ਿਆਦਾ ਬਿਮਾਰੀਆਂ ਵੱਧਦੀਆਂ। ਨੋ ਵਰਕਆਊਟ, ਕੁਛ ਨਹੀਂ, ਕੋਈ ਕੰਮ ਨਹੀਂ, ਕੋਈ ਲੈਣ ਦੇਣ ਨਹੀਂ, ਬਸ ਬੈਠੇ ਰਹਿਣਾ। ਉਹਦੇ ਨਾਲ ਕੀ ਹੁੰਦਾ ਵਾ, ਦੇਖੋ ਆਪਣੇ ਅੰਦਰ ਫੈਟ ਜਮ੍ਹਾਂ ਹੁੰਦੀ ਹੈ, ਓਨਾ ਹੀ ਨੁਕਸਾਨ ਹੁੰਦਾ ਸਰੀਰ ਨੂੰ, ਓਨਾ ਹੀ ਜਲਦੀ ਦੀ ਉਮਰ ਘਟਦੀ ਬੰਦੇ ਦੀ। ਮਤਲਬ ਇਹ ਕਿ ਆਪ ਵੀ ਇਹ ਨਹੀਂ ਕਹਿੰਦਾ ਕਿ ਉਹਨਾਂ ਨੂੰ ਕੰਮ, ਉਹਨਾਂ ਨੂੰ ਵੀ ਰੋਜ਼ਗਾਰ ਮਿਲਣਾ ਚਾਹੀਦਾ, ਬਟ ਇਹ ਕਿ ਰੋਜ਼ਗਾਰ ਬਹੁਤ ਡਾਊਨ ਜਾ ਰਿਹਾ, ਜਿਹਦੇ ਕਰਕੇ ਪੰਜਾਬੀਆਂ ਨੂੰ ਵੀ ਪ੍ਰੋਪਰ ਸਪੇਸ ਨਹੀਂ ਮਿਲ ਪਾਉਂਦੀ। ਸੋ ਇਸੇ ਕਰਕੇ ਆਪ ਵੀ ਮਿਹਨਤ ਕਰਨੀ ਚਾਹੀਦੀ ਹੈ, ਉਹ ਵੀ ਚੀਜ਼ ਥੋੜੀ ਮਤਲਬ ਕਿ ਇਕੁਅਲ ਇਕੁਐਲਿਟੀ ਹੋਣੀ ਚਾਹੀਦੀ ਹਰ ਚੀਜ਼ ਦੇ ਵਿੱਚ।
ਬਾਈ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਇਸ਼ਾਨ ਚੋਪੜਾ।
ਅੱਛਾ, ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜੇ ਪ੍ਰਵਾਸੀ ਨੇ ਉਹ Punjab ਦੇ ਵਿੱਚ ਆ ਕੇ ਜਿਵੇਂ ਜ਼ਮੀਨਾਂ ਖਰੀਦ ਰਹੇ ਨੇ ਹਨਾ, ਉਹਨਾਂ ਦੇ ਜ਼ਮੀਨ ਖਰੀਦਣ ਦੇ ਹੱਕ ਬਾਰੇ ਤੁਸੀਂ ਕੀ ਸੋਚਦੇ ਹੋ?
ਬਿਲਕੁਲ ਸਹੀ ਹੈ ਕਿ ਮੀਨਸ ਹਰੇਕ ਜਗ੍ਹਾ ਸੇਮ ਰੂਲ ਹੋਣਾ ਚਾਹੀਦਾ ਕਿ ਅਗਰ ਉਹ ਖਰੀ- ਖਰੀਦ ਸਕਦੇ, ਆਪਾਂ ਵੀ ਖਰੀਦ ਸਕੀਏ ਬਾਕੀ ਸਟੇਟਸ 'ਚ, ਕਿ ਇਕੁਅਲ ਰਾਈਟ ਹੋਣਾ ਚਾਹੀਦਾ, ਕਿ ਇਹ ਨਹੀਂ ਕਿ ਅਗਲੇ ਖਰੀਦ ਸਕਣ, ਆਪਾਂ ਨਾ ਖਰੀਦ ਸਕਣ। ਇਹ ਸੇਮ ਰੂਲ ਹੋਣਾ ਚਾਹੀਦਾ ਹਰੇਕ ਜਗ੍ਹਾ, ਮੀਨਸ ਕੋਈ ਵੀ ਕਿਤੇ ਵੀ ਜਗ੍ਹਾ ਖਰੀਦ ਸਕਦਾ। ਜਿਵੇਂ ਦੱਸਿਆ ਕਿ ਇਸ਼ੂ ਜੀ ਨੇ ਕਿ Himachal 'ਚ ਆਪਾਂ ਨਹੀਂ ਖਰੀਦ ਸਕਦੇ। Equal rule for all nation, ਕਿ ਸੇਮ ਰੂਲ ਹੋਣਾ ਚਾਹੀਦਾ, ਕਿ ਇਹ ਨਹੀਂ ਕਿ ਭੇਦਭਾਵ ਨਹੀਂ ਕਰਨਾ ਚਾਹੀਦਾ ਸਾਨੂੰ ਕਿਸੇ ਨਾਲ ਵੀ। ਅਗਲੇ ਖਰੀਦ ਸਕਦੇ ਤਾਂ ਸਾਨੂੰ ਵੀ ਖਰੀਦਣ ਦਾ ਪੂਰਾ ਰਾਈਟ ਹੋਣਾ ਚਾਹੀਦਾ।
ਅੱਛਾ, ਕੀ ਲੱਗਦਾ ਕਿ ਪ੍ਰਵਾਸੀਆਂ ਦੇ Punjab ਦੇ ਵਿੱਚ ਹੋਣ ਦੇ ਨਾਲ ਖਾਸ ਕਰ ਪੰਜਾਬੀਆਂ ਨੂੰ ਨੁਕਸਾਨ ਕੀ ਹੈ ਤੇ ਫਾਇਦੇ ਕੀ ਨੇ?
ਨੁਕਸਾਨ ਇਹ ਹੈ ਕਿ ਜਿਹੜੇ ਪ੍ਰਵਾਸੀ ਆ, ਬਾਹਰੋਂ ਆਉਂਦੇ ਆ, ਲੇਬਰ ਆਉਂਦੀ ਹੈ, ਉਹ ਅਗਲੇ ਬੰਦੇ ਸਾਰੇ ਉਹਨਾਂ ਤੋਂ ਹੀ ਸਾਰੇ ਕੰਮ ਕਰਾ ਰਹੇ ਆ। ਸਾਰੇ ਲੇਬਰ ਦਾ ਰੋਲ ਜ਼ਿਆਦਾ ਵੱਧ ਗਿਆ, ਜਿਹੜਾ ਪੰਜਾਬੀ ਉਹਨਾਂ ਦਾ ਘੱਟ ਗਿਆ। ਪੰਜਾਬੀਆਂ ਨੂੰ ਕੰਮ ਨਹੀਂ ਮਿਲ ਰਿਹਾ, ਲੇਬਰ ਨੂੰ ਜ਼ਿਆਦਾ ਕੰਮ ਮਿਲ ਰਿਹਾ। ਇਹ ਸਾਰੇ ਰੀਜ਼ਨ ਹੈਗੇ ਮੇਨ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੈਂ ਤਰੁਣ ਸਿੰਘ ਭਾਟੀਆ।
ਅੱਛਾ, ਕਿਵੇਂ ਦੇਖਦੇ ਹੋ ਤੁਸੀਂ ਕਿ ਜਿਹੜੇ ਪ੍ਰਵਾਸੀ ਨੇ ਉਹਨਾਂ ਦੀ ਵੋਟ ਜਿਹੜੀ ਹੈ Punjab ਦੇ ਵਿੱਚ ਵੀ ਕਾਊਂਟ ਹੋ ਰਹੀ ਹੈ, ਵੋਟਾਂ ਬਣਦੀਆਂ ਨੇ ਜੇਕਰ ਉਹ Punjab ਦੇ ਵਿੱਚ ਆ ਕੇ ਰਹਿੰਦੇ ਨੇ, ਅ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਲੱਗਦਾ ਇਹਦਾ ਕਿੰਨਾ ਕੁ ਨੁਕਸਾਨ ਹੈ ਤੇ ਕਿੰਨਾ ਕੁ ਫਾਇਦਾ ਹੈ?
ਜਿਵੇਂ ਕਿ ਉੱਧਰੋਂ ਪ੍ਰਵਾਸੀ ਜਿਹੜੇ Punjab 'ਚ ਆ ਕੇ ਰਹਿ ਰਹੇ ਨੇ, ਉੱਥ ਇੱਥੋਂ ਉਹਨਾਂ ਦੀ ਵੋਟ ਵੀ ਬਣ ਜਾਂਦੀਆਂ ਨੇ, ਇਹ ਗੱਲ ਗਲਤ ਹੈ ਬਿਲਕੁਲ। ਹੁਣ ਜਿਵੇਂ ਕਿ ਆਪਾਂ ਇੱਕ ਵਿਲੇਜ ਹੈ, ਜਲੰਧਰ ਨਾਲ ਜੁੜਦਾ ਹੈ, ਪਰ ਨਾਮ ਨਹੀਂ ਲੈ ਸਕਦੇ ਉਹਦਾ। ਉੱਥੇ ਇੱਦਾਂ ਹੀ ਪ੍ਰਵਾਸੀਆਂ ਨੇ ਆਪਣਾ ਸਰਪੰਚ ਖੜਾ ਕਰ ਰਿਹਾ ਜੀ। ਉੱਥੇ ਅ- ਪੰਜਾਬੀਆਂ ਨਾਲੋਂ ਜ਼ਿਆਦਾ ਸਰਪੰਚ ਉੱਥੇ ਸੀਗੇ ਆਪਣੇ ਪਰਿ- ਪ੍ਰਵਾਸੀ, ਉਹਨਾਂ ਨੇ ਆਪਣਾ ਸਰਪੰਚ ਬਣਾ ਲਿਆ। ਇੱਦਾਂ ਹੀ ਕੱਲ੍ਹ ਨੂੰ ਜੇ ਇਹੀ ਕੰਮ ਹੁੰਦਾ ਤਾਂ ਸਾਨੂੰ Punjab ਦੀ ਦਿੱਕਤ ਸਾਨੂੰ ਆਉਣੀ, ਉਹਨਾਂ ਦੀ ਵੱਧ ਹੀ ਵੱਧ ਜਾਣੀ ਹੈ। ਜਿੱਦਾਂ ਕਿ ਹੁਣ ਤੁਸੀਂ ਬਾਹਰਲੀ ਕੰਟਰੀਜ਼ ਦੇਖ ਲਓ, ਕੈਨੇਡਾ ਵਗੈਰਾ, ਉੱਥੇ ਹੁਣ ਸਾਡੇ ਪੰਜਾਬੀ ਦੀ ਵੱਧ ਰਹੇ, ਪੰਜਾਬੀ ਵੱਧ ਰਹੇ ਨੇ ਆਪਣੇ, ਉੱਥੋਂ ਦੇ ਜਿਹੜੇ ਸਿਟੀਜ਼ਨਸ ਖਰਾਬ ਹੋ ਰਹੇ ਨੇ, ਉਹ ਕਹਿੰਦੇ ਸਾਨੂੰ ਕੰਮ ਨਹੀਂ ਮਿਲ ਰਿਹਾ। ਉੱਦਾਂ ਹੀ ਇੱਥੇ ਵੀ ਪ੍ਰੋਬਲਮ ਕੱਲ੍ਹ ਨੂੰ ਆ ਸਕਦੀ ਹੈ ਕਿ ਸਾਡੇ ਲੇਬਰ ਨੂੰ ਕੰਮ ਨਹੀਂ ਮਿਲਣਾ ਤੇ ਉਹਨਾਂ ਦੀ ਲੇਬਰ ਨੂੰ ਕੰਮ ਮਿਲੀ ਜਾਣਾ। ਹੁਣ ਇੱਥੇ ਕਈ ਵਾਰ ਵੇਖੋ ਜੀ, Punjab ਜਿਹੜੀ ਸਾਡੀ ਲੇਬਰ ਸੀਗੀ Punjab ਦੀ, ਉਹਨਾਂ ਦਾ ਲੇਬਰ ਇੱਕ ਰੇਟ ਸੀਗਾ, ਉਹਨਾਂ ਨੇ ਆ ਕੇ ਰੇਟ ਖਰਾਬ ਕਰਤਾ। ਇਹ ਕਾਫੀ ਗਲਤ ਹੈ ਜਿਹੜਾ ਕਰਦੇ ਪਏ, ਉੱਥੇ ਆ ਰਹੇ ਆ ਇੱਥੇ ਉਹ ਵੋਟਸ ਵੀ ਪਾ ਰਹੇ, ਗਲਤ ਕੰਮ ਹੈ ਇਹ।
ਅੱਛਾ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੁਖਜਿੰਦਰ ਸਿੰਘ ਨਾਮ ਹੈ।
ਤੁਸੀਂ ਕਿਵੇਂ ਵੇਖਦੇ ਹੋ ਕਿ ਅ, ਪ੍ਰਵਾਸੀਆਂ ਦਾ ਮੁੱਦਾ ਜਿਹੜਾ ਲੰਬੇ ਸਮੇਂ ਤੋਂ ਚੱਲਦਾ ਪਿਆ, ਬਹੁਤ ਸਾਰੇ ਪੰਜਾਬੀ ਇਸ ਦਾ ਵਿਰੋਧ ਵੀ ਕਰ ਰਹੇ ਨੇ ਕਿ Punjab ਦੇ ਵਿੱਚ ਪ੍ਰਵਾਸੀਆਂ ਦੀਆਂ ਵੋਟਾਂ ਜਿਹੜੀਆਂ ਨਹੀਂ ਬਣਨੀਆਂ ਚਾਹੀਦੀਆਂ, ਉਹਨਾਂ ਨੂੰ ਜ਼ਮੀਨ ਖਰੀਦਣ ਦੇ ਹੱਕ ਨਹੀਂ ਹੋਣੇ ਚਾਹੀਦੇ, ਤੁਸੀਂ ਇਹਨਾਂ ਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ ਤਾਂ ਬਿਲਕੁਲ ਸਹੀ ਗੱਲ ਹੈ ਵੀ ਉਹਨਾਂ ਨੂੰ ਨਹੀਂ ਇੱਥੇ, ਕਿਉਂਕਿ ਅਸੀਂ ਨਹੀਂ ਜਦੋਂ ਬਾਹਰ ਲੈ ਸਕਦੇ, ਉਹ ਕਿਉਂ ਲੈਣਗੇ? ਠੀਕ ਹੈ, ਜਦੋਂ ਕਿਸੇ ਨੂੰ ਹੱਕ ਬਣ ਜਾਂਦਾ, ਅਗਲਾ ਕਹਿੰਦਾ ਮੈਂ ਹੀ ਮੈਂ ਆ। ਇਸ ਕਰਕੇ ਉਹ ਗਲਤ ਗੱਲ ਹੈਗੀ ਆ, ਕਿਉਂਕਿ ਅਸੀਂ ਨਹੀਂ ਬਾਹਰ ਲੈ ਸਕਦੇ, ਠੀਕ ਹੈ ਨਾ? ਇਸ ਕਰਕੇ ਉਹਨਾਂ ਦਾ ਕੋਈ ਹੱਕ ਨਹੀਂ ਬਣਦਾ। ਚਲੋ ਹੋਣਗੇ ਲੇਬਰ ਕਰਨ, ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਕਰਨ ਲੇਬਰ ਲੇਬਰ ਕਰਨ, ਪਰ ਜਿਹੜੀ ਜ਼ਮੀਨਾਂ ਆ ਕੇ ਘਰ ਦਿੰਦੇ ਆ ਵਗੈਰਾ, ਉਹ ਬਹੁਤ ਗਲਤ ਗੱਲ ਹੈਗੀ ਆ। ਉਹਦੇ ਨਾਲ ਆਪਣੇ ਪੰਜਾਬੀਆਂ ਨੂੰ ਬਹੁਤ ਫਰਕ ਪੈਂਦਾ ਹੈਗਾ, ਕਿਉਂਕਿ ਜਿਹੜਾ ਬੰਦਾ ਰਹਿਣ ਵਾਲਾ ਬਣ ਗਿਆ, ਉਹ ਜੋ ਮਰਜ਼ੀ ਕੰਮ ਕਰ ਸਕਦਾ। ਜਦੋਂ ਰਹੂਗਾ ਨਹੀਂ, ਆਪਣਾ ਕੰਮ ਕਰੇ ਤੇ ਗੱਲ ਉਹ ਫਿਰ ਉਹਦੇ ਨਾਲ ਚਲੋ ਲੇਬਰ ਦਾ ਕੰਮ ਵਧੀਆ ਕਰਦੇ ਨੇ, ਪੰਜਾਬੀ ਨਹੀਂ ਕਰਦੇ ਹੈਗੇ, ਪਰ ਜਿਹੜਾ ਹਾਲ ਆ ਪੁਆਇੰਟ ਆ, ਇਹ ਨਹੀਂ ਮੈਂ ਇਹ 'ਚ ਐਗਰੀ ਨਹੀਂ ਹੈਗਾ ਵੀ ਨਹੀਂ ਚਾਹੀਦਾ ਉਹਨਾਂ ਦਾ, ਠੀਕ ਹਾਂ।
ਅੱਛਾ, ਇੱਥੇ ਬ- ਵੋਟਾਂ ਦੀ ਵੀ ਅਸੀਂ ਗੱਲ ਕਰਦੇ ਹਾਂ Punjab 'ਚ, ਜਿਵੇਂ ਉਹਨਾਂ ਦੀ ਵੋਟ ਵੀ ਜਿਹੜੀ ਹੈ ਬਣਦੀ ਹੈ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ? ਲੱਗਦਾ ਤੁਹਾਨੂੰ ਪ੍ਰਵਾਸੀ ਨੂੰ Punjab ਦੇ ਵਿੱਚ ਆ ਕੇ ਵੋਟ ਪਾਉਣ ਦਾ ਹੱਕ ਹੋਣਾ ਚਾਹੀਦਾ?
ਉਹ ਸਾਡੇ ਲੀਡਰ ਗਲਤ ਹੈ ਨਾ, ਸਾਡੇ ਆਪੇ ਲੀਡਰ ਜਿਹੜੇ ਆ ਨਾ, ਉਹ ਆਪਣੇ ਆਪਣੀ ਸੀਟ ਵਾਸਤੇ ਮਿਸਯੂਜ਼ ਕਰਦੇ ਆ ਉਹਨਾਂ ਨੂੰ, ਉਹਨਾਂ ਦੀ ਵੋਟਾਂ ਬਣ ਗਈ। ਜਦੋਂ ਵੋਟ ਬਣ ਜਾ, ਅਗਲਾ ਕਹਿੰਦਾ ਵੋਟ ਬਣ ਗਈ ਹੈ। ਜਦੋਂ ਕਦੇ ਘਰ ਬਣਾਉਣ ਲੱਗਦੇ ਆ ਜਾਂ ਜ਼ਮੀਨ ਲੈਂਦੇ ਆ ਵੀ ਆਪਾਂ ਰਜਿਸਟਰੀ ਕਰਾਉਂਦੇ ਆ, ਉਹ ਉਹ ਵੋਟਰ ਕਾਰਡ ਮੰਗਦੇ ਆ, ਉਹ ਵੋਟਰ ਕਾਰਡ ਦਿਖਾਉਂਦੇ ਆ। ਉਹਦੇ ਵਿੱਚ ਜਿਹੜੇ ਸਾਡੇ ਲੀਡਰ ਆ ਉਹ ਗਲਤ ਹੈਗੇ ਆ। ਲੀਡਰ ਆਪਣੇ ਦੋ ਚਾਰ ਪੰਜ ਸਾਲ ਵਾਸਤੇ, ਸਾਡੇ ਵਾਸਤੇ ਜਿਹੜੀ ਸਾਡੀ ਜਨਰੇਸ਼ਨ ਆਉਣ ਵਾਲੀ ਉਹਨਾਂ ਵਾਸਤੇ ਔਖਾ ਹੈਗਾ, ਹੋਰ ਗੱਲ ਕੋਈ ਨਹੀਂ ਹੈਗੀ। ਉਹਦੇ ਵਾਸਤੇ ਔਖਾ, ਕਿਉਂਕਿ ਅਸੀਂ ਤਾਂ ਆਪਣੀ ਜ਼ਿੰਦਗੀ ਮੈਂ ਕੱਢ ਲਈ, ਬੱਚੇ ਜਿਹੜੇ ਸਾਡੇ ਉਹ ਔਖੇ ਹੋਣਗੇ। ਠੀਕ ਹੈ, ਕਿੱਥੇ ਇੱਕ ਪੰਜਾਬੀ ਹੈ, ਇੱਕ ਭਈਆ ਆ, ਦੋਨੇ ਇਕੁਅਲ ਹੋ ਜਾਣਗੇ, ਕੀ ਫਾਇਦਾ ਉਹਦਾ ਫਿਰ? ਪੰਜਾਬ ਪੰਜਾਬ ਨਹੀਂ ਰਹਿਣਾ ਹੈਗਾ, ਠੀਕ ਹੈ ਨਾ? ਉਹਦੇ ਵਿੱਚ ਇਹ ਗਲਤ ਗੱਲ ਹੈਗੀ ਹੈ ਨਾ।
ਤਾਂ ਕੁਝ ਹੋਰ ਲੋਕ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਅਸੀਂ ਇਸ ਮੁੱਦੇ ਤੇ ਗੱਲਬਾਤ ਜ਼ਰੂਰ ਕਰਾਂਗੇ। ਸਰ, ਅ, ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਜੀ ਲੁਧਿਆਣੇ ਦਾ ਰਹਿਣ ਵਾਲਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਿਥੁਨ ਗੁਪਤਾ ਹੈ ਜੀ।
ਅੱਛਾ, ਪ੍ਰਵਾਸੀਆਂ ਨੂੰ ਲੈ ਕੇ ਮੁੱਦਾ ਬਹੁਤ ਜ਼ਿਆਦਾ ਗਰਮਾਇਆ ਹੋਇਆ ਹੈ। ਜਿਵੇਂ ਪ੍ਰਵਾਸੀਆਂ ਦੀਆਂ Punjab ਦੇ ਵਿੱਚ ਵੋਟਾਂ ਬਣ ਰਹੀਆਂ ਨੇ ਜਾਂ ਫਿਰ ਉਹਨਾਂ ਨੂੰ ਜ਼ਮੀਨ ਲੈਣ ਦਾ ਇੱਥੇ ਹੱਕ ਮਿਲਿਆ ਹੋਇਆ, ਇਹਨਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕੀ ਲੱਗਦਾ ਤੁਹਾਨੂੰ ਪੰਜਾਬੀਆਂ ਨੂੰ ਕੀ ਕੀ ਨੁਕਸਾਨ ਨੇ, ਜਾਂ ਫਿਰ ਇਹਨਾਂ ਦੀ ਜੇਕਰ ਵੋਟਾਂ ਜਿਵੇਂ ਇਹ ਪ- ਪ੍ਰਵਾਸੀ ਲੋਕ ਇੱਥੇ ਪਾਉਂਦੇ ਨੇ, ਉਸ ਨੂੰ ਲੈ ਕੇ ਪੰਜਾਬੀਆਂ ਤੇ ਕੀ ਇਫੈਕਟ ਪੈ ਰਿਹਾ?
ਦੇਖੋ ਮੈਡਮ ਜੀ, ਸਭ ਤੋਂ ਪਹਿਲਾਂ ਤਾਂ ਜੇ ਪ੍ਰਵਾਸੀ ਇੱਥੇ ਰਹਿ ਰਿਹਾ, ਅਗਰ ਉਹ ਵਸਨੀਕ ਹੋ ਗਿਆ Punjab ਦਾ, ਤੇ ਉਹਨੂੰ ਵੋਟ ਪਾਉਣ ਦਾ ਹੱਕ ਹੋਣਾ ਚਾਹੀਦਾ, ਠੀਕ ਹੈ। ਜਿੱਦਾਂ ਜੇ ਕੋਈ ਕੈਨੇਡਾ ਦਾ ਜਾ ਕੇ ਕੈਨੇਡਾ ਗ੍ਰੀਨ ਕਾਰਡ ਹੋਲਡਰ ਬਣ ਜਾਂਦਾ, ਉੱਥੇ ਉਹਨੂੰ ਵੋਟ ਪਾਉਣ ਦਾ ਹੱਕ ਹੈ। ਕੋਈ ਪੰਜਾਬੀ ਕੈਨੇਡਾ ਜਾਂਦਾ, ਉਹਨੂੰ ਵੋਟ ਪਾਉਣ ਦਾ ਹੱਕ ਹੈ। ਤੇ ਪ- ਅ, ਇਸ ਤਰ੍ਹਾਂ ਜੇ ਕੋਈ ਪ੍ਰਵਾਸੀ ਇੱਥੇ ਆ ਰਿਹਾ, ਇੱਥੇ ਕੰਮ ਕਰ ਰਿਹਾ, ਸਾਨੂੰ ਉਹਦੀ ਲੋੜ ਚੌਵੀ ਘੰਟੇ ਹੈ। ਕਈ ਫੈਕਟਰੀਆਂ 'ਚ ਲੇਡੀਜ਼ ਦੀ, ਅ, ਘਰ 'ਚ ਹੋਮ ਮੇਡਸ ਲਈ, ਤੇ ਜੇ ਉਹ ਇੱਥੇ ਆਪਣਾ ਅ, ਰਹਿਣ ਆਪਣਾ ਰਹਿਣ ਬਸੇਰਾ ਬਣਾ ਰਹੇ ਹੈ, ਜੇ ਅਸੀਂ ਉਹਨੂੰ ਉਹਨਾਂ ਨੂੰ ਇੱਕ ਕਨੈਕਸ਼ਨ, ਟੂਟੀਆਂ ਜਾਂ ਮਤਲਬ ਜੋ ਵੀ ਅਲਾਉ ਕਰ ਰਹੇ ਹਾਂ being a resident of Punjab, ਤੇ ਫਿਰ ਉਹਨਾਂ ਨੂੰ ਵੋਟ ਪਾਉਣ ਦਾ ਹੱਕ ਵੀ ਹੋਣਾ ਚਾਹੀਦਾ। ਜੇ ਉਹਨਾਂ ਨੂੰ ਹੱਕ ਨਹੀਂ ਹੈ ਤਾਂ ਫਿਰ ਕੈਨੇਡਾ ਰਹਿ ਰਹੇ ਜਿਹੜੇ ਐਨ ਆਰ ਆਈਜ਼ ਨੇ, ਜਿਹੜੇ ਉੱਥੇ ਦੇ ਗ੍ਰੀਨ ਕਾਰਡ ਹੋਲਡਰ ਨੇ ਅਮਰੀਕਾ ਕੈਨੇਡਾ ਦੇ, ਉਹਨਾਂ ਨੂੰ ਉਹ ਇੱਥੇ ਵੋਟ ਪਾਉਣ ਦਾ ਹੱਕ ਨਹੀਂ ਹੋਣਾ ਚਾਹੀਦਾ? ਪਰ ਉਹ ਤਾਂ ਉੱਥੇ ਵੋਟ ਪਾ ਰਹੇ ਨੇ, ਤੇ ਤੁਸੀਂ ਉਹਨੂੰ ਡਿਫਰੈਂਸ਼ੀਏਟ ਤਾਂ ਨਹੀਂ ਕਰ ਸਕਦੇ। ਇਹ ਤਾਂ ਇੱਕ ਹੱਕ ਹੈ ਜਿਹੜਾ ਇੱਥੇ ਦਾ ਵਸਨੀਕ ਹੈ, ਜਿਹੜਾ ਇੱਥੇ ਰਹਿ ਰਿਹਾ ਹੈ। ਮੰਨ ਲਓ ਕੱਲ੍ਹ ਨੂੰ ਕੋਈ ਹੋਰ ਕੋਈ ਹੋਰ ਅ, ਕੋਈ ਅ, ਆਪਾਂ ਪ੍ਰਵਾਸੀਆਂ ਦੀ ਗੱਲ ਕਰ ਰਹੇ ਹਾਂ, ਕੋਈ ਹਰਿਆਣਾ ਤੋਂ ਇੱਥੇ ਸ਼ਿਫਟ ਹੋ ਜਾਂਦਾ ਜਾਂ ਕੋਈ ਦਿੱਲੀ ਤੋਂ ਇੱਥੇ ਸ਼ਿਫਟ ਹੋ ਜਾਂਦਾ, ਜਾਂ ਸਾਡੇ ਵਰਗੇ ਜੋ ਕੋਈ ਦਿੱਲੀ ਚਲੇ ਜਾਂਦਾ ਕੰਮ ਦੀ ਤਲਾਸ਼ 'ਚ, ਪੰਜ ਸਾਲ ਉੱਥੇ ਰਹਿੰਦਾ, ਆਪਣਾ ਰਹਿਣ ਬਸੇਰਾ ਬਣਾ ਲੇਗਾ, ਉੱਥੋਂ ਦਾ ਉਹਦਾ ਆਧਾਰ ਕਾਰਡ, ਪੈਨ ਕਾਰਡ ਬਣ ਜਾਏਗਾ, ਤੇ ਉਹਨੂੰ ਉੱਥੇ ਵੋਟ ਪਾਉਣ ਦਾ ਹੱਕ ਹੋਏਗਾ ਕਿ ਨਹੀਂ ਹੋਏਗਾ?
ਜੇ ਅੱਧੀ ਦੁਨੀਆ, ਪ- ਅੱਧਾ ਹਿੰਦੁਸਤਾਨ ਦਿੱਲੀ 'ਚ ਆ ਕੇ ਵਸਿਆ ਹੋਇਆ, ਦਿੱਲੀ ਤੁਹਾਨੂੰ ਮਦਰਾਸੀ, ਬੰਗਾਲੀ ਸਭ ਮਿਲ ਜਾਣਗੇ। ਜੇ ਉੱਥੇ ਰਹਿ ਕੇ ਉਹਨਾਂ ਨੂੰ ਵੋਟ ਪਾਉਣ ਦਾ ਹੱਕ ਹੈ, ਤੇ ਜਿਹੜੇ ਸਾਡੇ ਪ੍ਰਵਾਸੀ ਭਰਾ ਭੈਣ ਭਰਾ ਨੇ, ਉਹਨਾਂ ਨੂੰ ਵੀ Punjab 'ਚ ਰਹਿ ਕੇ ਵੋਟ ਪਾਉਣ ਦਾ ਹੱਕ ਹੈ। ਜਾਂ ਤਾਂ ਉਹਨਾਂ ਨੂੰ ਅਲਾਉ ਨਾ ਕਰੋ ਤੁਸੀਂ ਇੱਥੇ ਦੇ, ਅਮ, ਤੁਸੀਂ ਇੱਕ ਜੇ ਤੁਸੀਂ ਉਹਨਾਂ ਨੂੰ ਰਜਿਸਟਰੀ ਕਰਕੇ ਦੇ ਰਹੇ ਹੋ ਪਲਾਟ ਦੀ, ਉਹ ਰਹਿ ਰਹੇ ਨੇ ਆਫੀਸ਼ੀਅਲੀ, ਫਿਰ ਤਾਂ ਉਹਨਾਂ ਨੂੰ ਹੱਕ ਹੋਣਾ ਚਾਹੀਦਾ। ਮੇਰੇ ਹਿਸਾਬ ਨਾਲ ਤਾਂ ਕੋਈ ਗਲਤ ਨਹੀਂ।
ਸਰ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਅਜੇ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਜਲੰਧਰ ਦਾ ਹੀ ਹਾਂ।
ਸਰ, ਅ, ਪ੍ਰਵਾਸੀਆਂ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ? ਕੀ ਲੱਗਦਾ ਕਿ ਪ੍ਰਵਾਸੀਆਂ ਨੂੰ ਇੱਥੇ ਜ਼ਮੀਨ ਖਰੀਦਣ ਦਾ ਹੱਕ ਹੋਣਾ ਚਾਹੀਦਾ ਜਾਂ ਫਿਰ ਨਹੀਂ?
ਮੈਮ, ਹਰ ਉਹ ਬਸ਼ਿੰਦਾ ਜਿਹੜਾ ਹਿੰਦੁਸਤਾਨ ਦਾ ਹੈ, ਉਹਨੂੰ ਪੂਰਾ ਹੱਕ ਹੈ ਕਿ ਉਹ ਆਪਣੇ ਆਪ ਨੂੰ ਅਗਰ ਹਿੰਦੁਸਤਾਨੀ ਕਹਿੰਦਾ, ਕਿਤੇ ਵੀ ਹਿੰਦੁਸਤਾਨ ਜਾ ਕੇ ਆਪਣਾ ਘਰ ਲੈ ਸਕਦਾ, ਜ਼ਮੀਨ ਲੈ ਸਕਦਾ, ਆਪਣਾ ਵਿਵਸਾਇ ਖੋਲ੍ਹ ਸਕਦਾ। ਤਾਂ ਮੈਨੂੰ ਨਹੀਂ ਲੱਗਦਾ ਕਿਸੇ ਤਰੀਕੇ ਦਾ ਕੋਈ ਕੋਈ ਪੁਆਇੰਟ ਹੋਣਾ ਚਾਹੀਦਾ, ਕੋਈ ਡਾਊਟ ਹੋਣਾ ਚਾਹੀਦਾ। ਇਹ ਪਿਓਰਲੀ ਪਿਓਰਲੀ ਇਹ ਹੰਡਰਡ ਪਰਸੈਂਟ ਹੀ ਹੋਣਾ ਚਾਹੀਦਾ। ਹੁਣ ਜਿੱਦਾਂ ਆਪਾਂ ਭਾਜੀ ਨੇ ਹੁਣੇ ਤੁਹਾਨੂੰ ਦੱਸਿਆ ਕਿ ਪਹਿਲੇ ਇੱਥੋਂ ਬੱਚੇ ਜਾਂਦੇ ਆ ਸਟੂਡੈਂਟ ਵੀਜ਼ਾ ਲੈ ਕੇ, ਫਿਰ ਉੱਥੇ ਪੀਆਰ ਅਪਲਾਈ ਕਰਦੇ ਆ, ਪੀਆਰ ਲੈਣ ਦੇ ਬਾਅਦ ਉਹ ਲੈਂਦੇ ਆ, ਉਹਦੇ ਪਰਮਨੈਂਟ ਰੈਜ਼ੀਡੈਂਟ ਬਣਦੇ ਉੱਥੇ ਦੇ। ਉਹਦੇ ਬਾਅਦ ਉਹਨਾਂ ਨੂੰ VOTING art voting rights ਆ ਜਾਂਦੇ ਆ। ਅਗਰ ਦੇਸ਼ ਬਦਲ ਕੇ ਬੰਦਾ ਲੈ ਸਕਦਾ ਹੈ VOTING rights, ਇਹ ਤਾਂ ਆਪਣੇ ਦੇਸ਼ ਦੇ ਆ। ਤਾਂ ਅੱਜ ਦੇ ਡੇਟ ਵਿੱਚ ਮੈਡਮ, ਤੁਸੀਂ ਕਿਹੜੀ ਇੰਡਸਟਰੀ ਲੈ ਲਓ, ਤੁਸੀਂ ਖੇਤੀਬਾੜੀ ਲੈ ਲਓ, ਤੁਸੀਂ ਆਪਣਾ ਘਰ ਲੈ ਲਓ, ਮੇਰਾ ਘਰ ਲੈ ਲਓ, ਕਿਸੇ ਦਾ ਵੀ ਘਰ ਲੈ ਲਓ, ਇਹ- ਇਹਨਾਂ ਦੇ ਅੰਦਰ ਨਾ ਹਰ ਦੇ ਅੰਦਰ ਉਹਨਾਂ ਦਾ ਰੋਲ ਹੰਡਰਡ ਪਰਸੈਂਟ ਵੜ ਚੁੱਕਿਆ ਹੋਇਆ ਹੈ। ਠੀਕ ਹੈ, ਖੇਤ ਇਹਨਾਂ ਸੰਭਾਲ ਲਏ, ਇਹ ਚਲੇ ਗਏ ਤਾਂ ਕਿਹੜਾ ਫਾਰਮਿੰਗ ਕਰੂਗਾ? ਅੱਧੇ ਤਾਂ ਸਾਡੀ ਪੰਜਾਬੀ ਬਾਹਰ ਜਾਣ ਨੂੰ ਫਿਰੇ ਫਿਰਦੇ ਆ, ਕੈਨੇਡਾ ਦਾ Punjab ਤਾਂ ਪੁੱਜਿਆ ਹੋਇਆ। ਠੀਕ ਹੈ, ਉਹਦੇ ਬਾਅਦ ਤੁਸੀਂ ਆਪਣਾ ਘਰ ਲੈ ਲਓ, ਤੁਹਾਨੂੰ ਮੇਡਸ ਨਹੀਂ ਮਿਲਣੀਆਂ। ਤੁਸੀਂ ਫੈਕਟਰੀ ਚਲੇ ਜਾਓ, ਤੁਹਾਨੂੰ ਫੈਕਟਰੀ 'ਚ ਲੇਬਰ ਨਹੀਂ ਮਿਲਣੀ। ਤਾਂ ਮੈਮ, ਕਿੱਦਾਂ ਗੁਜ਼ਾਰਾ ਕਰਾਂਗੇ? ਗੁਜ਼ਾਰਾ ਛੱਡੋ, ਮੇਨ ਇਹ ਹੈ ਕਿ if they are earning from here, they are paying tax. ਅਗਰ ਟੈਕਸ ਪੇ ਕਰਦੇ ਪਏ ਆ ਤੇ ਟੈਕਸ ਵੀ ਪੇ ਕਰ ਰਹੇ, ਕੁਝ ਹੋਣੇ ਇਦਾਂ ਦੇ ਵੀ ਟੈਕਸ ਵੀ ਕਰ ਰਹੇ, ਮੇਬੀ ਦਸ ਪਰਸੈਂਟ ਹੋਣਗੇ, ਪੰਜ ਪਰਸੈਂਟ ਹੋਣਗੇ। ਤਾਂ ਗਵਰਨਮੈਂਟ ਟੈਕਸ ਲੈ ਰਹੀ ਹੈ ਤਾਂ ਗਵਰਨਮੈਂਟ ਉਹਨਾਂ ਨੂੰ ਫੈਸਿਲਿਟੀ ਵੀ ਦੇਣਾ ਚਾਹੀਦੀ ਹੈ, ਤਾਂ ਉਹਨਾਂ ਨੂੰ ਹੱਕ ਹੋਣਾ ਚਾਹੀਦਾ, ਹਰ ਚੀਜ਼ ਦਾ ਹੱਕ ਹੋਣਾ ਚਾਹੀਦਾ। They are also humans.
ਠੀਕ ਹੈ ਸਰ। ਤਾਂ ਬਿਲਕੁਲ ਇਹ ਸਨ ਕੁਝ ਪੰਜਾਬੀ ਲੋਕ ਜਿਨ੍ਹਾਂ ਦੇ ਨਾਲ ਪ੍ਰਵਾਸੀਆਂ ਦੇ ਮੁੱਦੇ ਦੇ ਉੱਤੇ ਗੱਲਬਾਤ ਕੀਤੀ ਹੈ। ਤੇ ਪ੍ਰਵਾਸੀ ਜਿਹੜੇ ਨੇ, ਉਹਨਾਂ ਦੇ ਬਾਰੇ ਤੁਸੀਂ ਕੀ ਸੋਚਦੇ ਹੋ? ਕੀ ਪ੍ਰਵਾਸੀਆਂ ਦੀ ਵੋਟ ਜਿਹੜੀ ਹੈ Punjab 'ਚ ਕਾਊਂਟ ਹੋਣੀ ਚਾਹੀਦੀ ਹੈ ਜਾਂ Punjab 'ਚ ਉਹਨਾਂ ਨੂੰ ਜ਼ਮੀਨਾਂ ਖਰੀਦਣ ਦਾ ਹੱਕ ਹੋਣਾ ਚਾਹੀਦਾ ਜਾਂ ਨਹੀਂ? ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, ਜਲੰਧਰ।